ਸਤਾਈ ਸਾਲ ਦੀ ਉਮਰ ਵਿੱਚ ਇੱਕ ਜਥੇਬੰਦੀ ਸਥਾਪਿਤ ਕਰਨੀ ਪੰਜਾਬ ਦੀ ਧਰਤੀ ਤੇ, ਦਲ ਖਾਲਸਾ, ਜਿਹੜਾ ਉਹਨਾਂ ਦਾ ਮੇਨ ਨਿਸ਼ਾਨਾ ਸੀ ਸਿੱਖਾਂ ਦਾ ਰਾਜ ਖਾਲਿਸਤਾਨ। ਤੇ ਸੱਚੀ ਸ਼ਰਧਾਂਜਲੀ ਇਹ ਆ ਵੀ ਜਿਹੜਾ ਰਾਹ ਉਹਨਾਂ ਨੇ ਉਦੋਂ ਫੜਿਆ ਸੀ ਅਠੱਤਰ ਤੋਂ ਹੁਣ ਤੱਕ, ਉਹ ਸੀਗਾ ਸਿੱਖ ਰਾਜ ਦਾ। ਜਿਹੜੀ ਇੰਟੈਲੀਜੈਂਸ ਦੀ ਲੜਾਈ ਆ, ਇੰਡੀਆ ਸਰਕਾਰ ਹਾਰ ਗਈ ਹੈ। ਹਾਰ ਗਈ ਤਾਂ ਆ ਕਿਉਂਕਿ ਉਹ ਬਾਹਰਲੇ ਸਿੱਖਾਂ ਨੂੰ ਨਹੀਂ ਬਰਦਾਸ਼ਤ ਕਰ ਸਕੀ। ਵੀ ਇਹ ਗੱਲ ਚੱਲਦੀ ਵੀ ਸ਼ਸਤਰ ਆਪਾਂ ਨੂੰ ਰੱਖਣੇ ਨਹੀਂ ਚਾਹੀਦੇ, ਬਿਲਕੁਲ ਗਲਤ ਆ। ਸ਼ਸਤਰ ਆਪਣਾ ਰੱਖਣੇ ਆ, ਆਪਣਾ ਹੱਕ ਆ। ਇਹ ਤਾਂ ਗੁਰੂ ਸਾਹਿਬ ਨੇ ਆਪਾਂ ਨੂੰ ਗੱਲ ਸਿਖਾਈ ਸੀ। ਇਹ ਚੀਜ਼ਾਂ ਅਸੀਂ ਆਪ ਹੀ ਉੱਥੇ ਹੈਂਡਲ ਕਰ ਲੈਣਾ ਮੀਡੀਆ ਵਿੱਚ, ਪੋਲੀਟੀਸ਼ਨਾਂ ਵਿੱਚ, ਵੀ ਇਹ ਇੱਦਾਂ ਦੀ ਕੋਈ ਉੱਥੇ ਮੁਸ਼ਕਲ ਨਾ ਆਵੇ। ਪਰ ਉਹਨਾਂ ਨੇ ਸ਼ਰਾਰਤਾਂ ਇੱਦਾਂ ਦੀਆਂ ਕਰਾਉਣੀਆਂ, ਆਪਾਂ ਨੂੰ ਹੋਰ ਪਾਸੇ ਧਿਆਨ ਜਾਣਾ। ਪਰ ਜਿਹੜੀ ਆਪਣੀ ਰਾਜ ਦੀ ਗੱਲ ਆ, ਇਹੀ ਸੱਚੀ ਸ਼ਰਧਾਂਜਲੀ ਭਾਈ ਗਜਿੰਦਰ ਸਿੰਘ ਹੋਵੇ ਵੀ ਆਪਾਂ ਨੂੰ ਹਰ ਸਿੱਖ ਨੂੰ ਰਾਜ ਦੀ ਗੱਲ ਕਰਨੀ। ਦੇਖੋ, ਦਾਸ ਨੇ ਕੋਸ਼ਿਸ਼ ਕਰਨੀ ਆ ਵੀ ਜਿਹੜੀਆਂ ਗੱਲਾਂ ਸਟੇਜ ਤੋਂ ਹੋ ਹਟੀਆਂ ਬਾਹਲਾ ਰਿਪੀਟ ਨਹੀਂ ਕਰਨੀ, ਪਰ ਕਈ ਚੀਜ਼ਾਂ ਐਮਫਸਾਈਜ਼ ਕਰਨ ਦੀ ਬਹੁਤ ਜ਼ਰੂਰਤ ਹੁੰਦੀ। ਹੁਣੇ ਸਟੇਜ ਸਕੱਤਰ ਨੇ ਨੌਜਵਾਨਾਂ ਦੀ ਗੱਲ ਕੀਤੀ ਤੇ ਦਾਸ ਨੇ ਸਿਰਫ ਜਿਹੜੀ ਤਸਵੀਰ ਤੁਹਾਡੇ ਮੂਹਰੇ ਲੱਗੀ ਆ ਭਾਈ ਗਜਿੰਦਰ ਸਿੰਘ ਦੀ, ਆਪਾਂ ਉਹਨਾਂ ਦੀ ਚਿੱਟੀ ਦਾੜ੍ਹੀ ਦੇਖਦੇ ਆ, ਸੋਚਦੇ ਹੋ ਬਜ਼ੁਰਗ ਆ, ਬਜ਼ੁਰਗ ਸੀਗੇ, ਪਰ ਸਤਾਈ ਸਾਲ ਦੀ ਉਮਰ ਵਿੱਚ ਇੱਕ ਜਥੇਬੰਦੀ ਸਥਾਪਿਤ ਕਰਨੀ ਪੰਜਾਬ ਦੀ ਧਰਤੀ ਤੇ, ਦਲ ਖਾਲਸਾ, ਜਿਹੜਾ ਉਹਨਾਂ ਦਾ ਮੇਨ ਨਿਸ਼ਾਨਾ ਸੀ ਸਿੱਖਾਂ ਦਾ ਰਾਜ ਖਾਲਿਸਤਾਨ। ਤੀਹ ਸਾਲ ਦੀ ਉਮਰ ਵਿੱਚ ਇੱਕ ਜਹਾਜ਼ ਅਗਵਾ ਕਰਨਾ, ਉਹ ਨੌਜਵਾਨ ਸੀ। ਦੇਖੋ, ਅਸੀਂ ਯੂਕੇ ਦੇ ਜੰਮਪਲ ਹਾਂ, ਸਾਡੀਆਂ ਵੀ ਦਾੜ੍ਹੀਆਂ ਕਾਲੀਆਂ ਸੀਗੀਆਂ ਇੱਕ ਟਾਈਮ ਤੇ। ਪਰ ਦਾਸ ਨੇ ਇੱਕ ਤੁਹਾਡੇ ਨਾਲ ਚੀਜ਼ ਸਾਂਝੀ ਵੀ ਕਰਨੀ, ਕਿਉਂਕਿ ਕਥਾਵਾਚਕ ਨੇ ਵੀ ਕਿਹਾ ਸੀ, ਤਾਂ ਅਮਰਜੀਤ ਸਿੰਘ ਮਾਨ ਨੇ ਵੀ ਇਹ ਗੱਲ ਕੀਤੀ ਕਿ ਜਦੋਂ ਇਹਨਾਂ ਨੇ ਜਹਾਜ਼ ਅਗਵਾ ਕੀਤਾ ਤਾਂ ਤੁਸੀਂ ਜੇ ਉਹਨਾਂ ਦੀਆਂ ਤਸਵੀਰਾਂ ਉਸ ਟਾਈਮ ਤੇ ਦੇਖੋ ਵੀ ਭਾਈ ਗਜਿੰਦਰ ਸਿੰਘ ਉਮਰ ਦੇ ਹਿਸਾਬ ਨਾਲ ਸਿਆਣੇ ਸੀਗੇ, ਤਾਂ ਮਾਸਟਰ ਕਰਮ ਸਿੰਘ ਜਿਹੜੇ ਸਵਿਟਜ਼ਰਲੈਂਡ ਵਿੱਚ ਰਹੇ, ਉਹਨਾਂ ਦੀ ਦਾੜ੍ਹੀ ਵੀ ਨਹੀਂ ਆਈ ਸੀ। ਤੇ ਮੈਂ ਤੁਹਾਨੂੰ ਕਹਾਣੀ ਦੱਸਣੀ ਦਸ ਸਾਲ ਪਹਿਲੋਂ ਦੀ, ਸਵਿਟਜ਼ਰਲੈਂਡ ਦੀ ਧਰਤੀ ਤੇ ਜਿੱਥੇ ਚਾਰ ਹਾਈਜੈਕਰ ਬੈਠੇ ਆ, ਭਾਈ ਜਸਵੀਰ ਸਿੰਘ ਜਿਹੜੇ ਇਕਾਸੀ ਦੇ ਅਗਵਾ ਸੀ, ਭਾਈ ਦਲੀਪ ਸਿੰਘ ਤੇ ਹਰਮਿੰਦਰ ਸਿੰਘ ਖਾਲਸਾ ਜਿਨ੍ਹਾਂ ਨੇ ਚੁਰਾਸੀ ਵਿੱਚ ਜਹਾਜ਼ ਅਗਵਾ ਕੀਤਾ ਸੀ।
ਉਹਨਾਂ ਨੇ ਵੀ ਭਾਈ ਗਜਿੰਦਰ ਸਿੰਘ ਨਾਲ ਜੇਲ੍ਹਾਂ ਕੱਟੀਆਂ ਪਾਕਿਸਤਾਨ 'ਚ, ਪਰ ਉਹ ਪਚਾਨਵੇਂ ਵਿੱਚ ਸਵਿਟਜ਼ਰਲੈਂਡ ਪਹੁੰਚ ਗਏ ਸੀ। ਤੇ ਸਮਝ ਲਓ ਪੱਚੀ ਸਾਲ ਬਾਅਦ ਇੰਡੀਆ ਦੀ ਹਜੇ ਵੀ ਮੰਗ ਸੀ ਕਿ ਇਹਨਾਂ ਨੂੰ ਵਾਪਸ ਕਰੋ। ਦੇਖੋ, ਉਹਨਾਂ ਨੇ ਉਮਰਾਂ ਉੱਥੇ ਕੱਟ ਲਈਆਂ ਸੀ। ਚੁਰਾਸੀ ਦੇ ਹਾਈਜੈਕਰਾਂ ਨੂੰ ਤਾਂ ਅੱਛੀ ਸਜ਼ਾ ਹੋ ਗਈ ਸੀ ਫਾਂਸੀ ਦੀ। ਤੇ ਮੈਂ ਉਹ ਕਹਾਣੀ ਤੁਹਾਨੂੰ ਦੱਸਣ ਲੱਗਾ, ਦਸ ਸਾਲ ਪਹਿਲਾਂ ਉਹਨਾਂ ਨੂੰ ਡਰ ਸੀਗਾ ਵੀ ਸਵਿਸ ਸਰਕਾਰ ਨੇ ਇੰਡੀਆ ਦੇ ਦਬਾਅ ਥੱਲੇ ਉਹਨਾਂ ਨੂੰ ਵਾਪਸ ਕਰ ਦੇਣਾ। ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਜ਼ਿਊਰਿਕ ਸੱਦੀ, ਤੇ ਪ੍ਰੈਸ ਕਾਨਫਰੰਸ ਨੈਸ਼ਨਲ ਮੀਡੀਆ ਨੇ ਕਵਰ ਕੀਤੀ। ਤੇ ਇੱਕ ਬੀਬੀ ਸੀਗੀ, ਸਵਿਟਜ਼ਰਲੈਂਡ 'ਚ ਰਹਿ ਰਹੀ ਸੀ, ਉਸ ਜਹਾਜ਼ ਵਿੱਚ ਸੀਗੀ ਇਕਾਸੀ 'ਚ। ਚਾਰ ਜਣੀਆਂ ਸੀ, ਦੋ ਬੀਬੀਆਂ ਸੀ ਤੇ ਉਹਨਾਂ ਦੀਆਂ ਬੱਚੀਆਂ। ਤੋਂ ਹੁਣ ਟੈਲੀਵਿਜ਼ਨ ਤੇ ਦੇਖਿਆ ਤਾਂ ਉਹ ਸੋਚਿਆ ਵੀ ਮੈਂ ਸੋਚਦਾ ਸੀ ਵੀ ਇਹਨਾਂ ਦੀ ਤਾਂ ਮੌਤ ਹੋ ਗਈ ਹੋਣੀ ਆ। ਮੈਂ ਤਾਂ ਉਦੋਂ ਇਕਾਸੀ 'ਚ ਦੇਖਿਆ ਸੀ। ਤੇ ਜਦੋਂ ਅਸੀਂ ਮਾਸਟਰ ਕਰਮ ਸਿੰਘ ਨੂੰ ਮਿਲੇ ਤਾਂ ਅਸੀਂ ਕਿਹਾ ਵੀ ਉਹ ਇੱਕ ਲਿਖਾਰੀ ਸੀ, ਇੱਕ ਉਹਨੇ ਬੁੱਕ ਲਿਖੀ ਸੀ ਮਟਿਲਡਾ। ਤੇ ਜਦੋਂ ਉਹਨਾਂ ਟੈਲੀਵਿਜ਼ਨ ਤੇ ਦੇਖਿਆ ਤਾਂ ਅਸੀਂ ਮਾਸਟਰ ਕਰਮ ਸਿੰਘ ਨੂੰ ਪੁੱਛਿਆ, ਉਹ ਕਹਿੰਦਾ ਵੀ ਮੈਂ ਉਸ ਬੀਬੀ ਨੂੰ ਜਿੱਦਾਂ ਤੁਹਾਨੂੰ ਦੱਸਿਆ ਖਾਣ ਨੂੰ ਦਿੰਦਾ ਸੀ, ਤੇ ਉਹ ਕਹਿੰਦੀ ਮੈਂ ਨਹੀਂ ਖਾਣ ਨੂੰ ਲੈਣਾ, ਤੂੰ ਟੈਰਰਿਸਟ ਆ। ਉਹ ਕਹਿੰਦਾ ਨਹੀਂ, ਤੂੰ ਮੇਰੀ ਮਾਂ ਵਰਗੀ ਆ, ਅਸੀਂ ਤੁਹਾਡਾ ਬਾਲ ਵੀ ਨਹੀਂ ਵਿੰਗਾ ਕਰਨਾ। ਤੇ ਕਹਿੰਦਾ ਥੋੜ੍ਹੇ ਚਿਰ ਬਾਅਦ ਜਦੋਂ ਉਹਨਾਂ ਨੂੰ ਛੱਡਿਆ, ਉਹ ਇੱਕ ਛੋਟਾ ਜਿਹਾ ਸਵਿਸ ਨਾਈਫ ਸੀ ਜਿਹੜਾ ਮਾਸਟਰ ਕਰਮ ਸਿੰਘ ਨੂੰ ਦਿੱਤਾ। ਦੇਖੋ, ਉਹ ਗੁਰੂ ਘਰ ਆਈ ਸਵਿਟਜ਼ਰਲੈਂਡ, ਟੈਲੀਵਿਜ਼ਨ ਤੇ ਗਈ ਤੇ ਕਹਿੰਦੀ ਇਹ ਬੰਦੇ ਹੀਰੋ, ਇਹਨਾਂ ਨੇ ਉਸ ਸਮੇਂ ਦੇ ਹਿਸਾਬ ਨਾਲ ਜਦੋਂ ਜਹਾਜ਼ ਅਗਵਾ ਕੀਤਾ ਸੀ ਉਦੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਫੜਿਆ ਸੀ। ਇਹਨਾਂ ਕੋਲ ਇਹ ਚਾਰਾ ਹੀ ਇਹ ਸੀਗਾ। ਪਰ ਜਿਹੜੀ ਆਪਾਂ ਭਾਈ ਗਜਿੰਦਰ ਸਿੰਘ ਦੀ ਗੱਲ ਕਰਦੇ ਹਾਂ, ਸੱਚੀ ਸ਼ਰਧਾਂਜਲੀ ਇਹ ਆ ਵੀ ਜਿਹੜਾ ਰਾਹ ਉਹਨਾਂ ਨੂੰ ਉਦੋਂ ਫੜਿਆ ਸੀ ਅਠੱਤਰ ਤੋਂ ਹੁਣ ਤੱਕ, ਉਹ ਸੀਗਾ ਸਿੱਖ ਰਾਜ ਦਾ। ਤੇ ਜੇ ਆਪਾਂ ਪਿਛਲੇ ਬਾਰਾਂ ਮਹੀਨਿਆਂ ਦੀ ਗੱਲ ਕਰੀਏ ਤੇ ਇੱਥੇ ਮੈਂ ਥੋੜ੍ਹਾ ਜਿਹਾ ਕਥਾਵਾਚਕ ਨਾਲ ਡਿਸਐਗਰੀ ਕਰਦਾ। ਮੈਂ ਕਹਿੰਦਾ ਐਕਚੁਅਲੀ ਜਿਹੜੀ ਇੰਟੈਲੀਜੈਂਸ ਦੀ ਲੜਾਈ ਆ, ਇੰਡੀਆ ਸਰਕਾਰ ਹਾਰ ਗਈ ਹੈ। ਹਾਰ ਗਈ ਤਾਂ ਆ ਕਿਉਂਕਿ ਉਹ ਬਾਹਰਲੇ ਸਿੱਖਾਂ ਨੂੰ ਨਹੀਂ ਬਰਦਾਸ਼ਤ ਕਰ ਸਕੀ ਕਿ ਬਾਹਰਲੇ ਸਿੱਖਾਂ ਨੇ ਆਪਣੀ ਆਵਾਜ਼ ਉਠਾਈ, ਬਸ ਆਪਣੇ ਕੋਲ ਖੋਲ੍ਹਿਆ। ਕੈਨੇਡਾ, ਯੂਕੇ, ਆਸਟ੍ਰੇਲੀਆ, ਜਿੱਥੇ ਵੀ ਸਿੱਖ ਬੈਠੇ ਆ, ਉਹ ਖੁੱਲ੍ਹ ਕੇ ਆਪਣੇ ਰਾਜ ਦੀ ਗੱਲ ਕਰ ਸਕਦੇ। ਪਰ ਦੂਸਰੇ ਪਾਸੇ Punjab ਦੀਆਂ ਚੋਣਾਂ ਵਿੱਚ ਆਪਾਂ ਜੂਨ ਦੋ ਹਜ਼ਾਰ ਚੌਵੀ ਵਿੱਚ ਦੇਖਿਆ, ਭਾਵੇਂ ਭਾਈ ਅੰਮ੍ਰਿਤਪਾਲ ਸਿੰਘ ਹੋਵੇ, ਭਾਵੇਂ ਸਰਬਜੀਤ ਸਿੰਘ ਖਾਲਸਾ ਹੋਵੇ, ਕਿਉਂਕਿ ਉਹ ਵੀ ਇੱਕ ਸ਼ਹੀਦ ਪਰਿਵਾਰ ਨਾਲ ਸੰਬੰਧਿਤ ਆ, ਵੀ ਪੈਂਤੀ ਸਾਲ ਪਹਿਲਾਂ ਬਿਮਲ ਕੌਰ ਖਾਲਸਾ, ਉਹਨਾਂ ਦੇ ਗ੍ਰੈਂਡਫਾਦਰ ਸਿਮਰਨਜੀਤ ਸਿੰਘ ਮਾਨ, ਉਪਿੰਦਰਪਾਲ ਸਿੰਘ ਜੇਲ੍ਹ ਵਿੱਚ ਬੈਠੇ ਸੀ। ਉਦੋਂ ਵੀ ਪੰਜਾਬ ਦੇ ਲੋਕਾਂ ਨੇ ਨੜਿੰਨਵੇਂ 'ਚ ਸ਼ੋਅ ਕਰਤਾ ਸੀ ਵੀ ਪੰਜਾਬ ਦੇ ਲੋਕ ਇਦਾਂ ਦੇ ਸਿੱਖਾਂ ਨਾਲ ਖੜੇ ਆ, ਇਦਾਂ ਦੇ ਪਰਿਵਾਰਾਂ ਨਾਲ ਖੜੇ ਆ। ਤੇ ਦੋ ਹਜ਼ਾਰ ਚੌਵੀ ਵਿੱਚ ਚਾਲੀ ਸਾਲ ਬਾਅਦ ਤੇ ਪੈਂਤੀ ਸਾਲ ਬਾਅਦ ਉਹ ਚੋਣਾਂ ਤੋਂ ਫੇਰ ਵੀ ਪੰਜਾਬ ਦੇ ਲੋਕਾਂ ਨੇ ਇਹ ਗੱਲ ਕੀਤੀ ਜਿਹੜੀ ਇੰਡੀਆ ਸਰਕਾਰ ਨੂੰ ਇਹ ਵੀ ਨਹੀਂ ਬਰਦਾਸ਼ਤ ਹੋਣੀ। ਇਹ ਤਾਂ ਅਸੀਂ ਕਹਿੰਦੇ ਬਾਹਰਲੇ ਮੁੱਠੀ ਭਰ ਸਿੱਖ ਆ ਜਿਹੜੀ ਸਿੱਖ ਰਾਜ ਦੀ ਗੱਲ ਕਰਦੇ, ਤਾਂ ਇਹ ਜਿਹੜੀ ਲੜਾਈ ਲੜਾਈ ਇੰਡੀਆ ਸਰਕਾਰ ਹਾਰ ਗਈ। ਜੇ ਹੁਣ ਵੀ ਅਸੀਂ ਇੰਗਲੈਂਡ ਦੀ ਧਰਤੀ ਦੀ ਭਾਈ ਨੇ ਗੱਲ ਕੀਤੀ ਸੀ, ਦੇਖੋ ਮੈਂ ਉਸ ਪਾਸੇ ਨੂੰ ਬਾਹਲਾ ਨਹੀਂ ਜਾਣਾ ਵੀ ਗ੍ਰੇਵਜ਼ੈਂਡ ਗੁਰੂ ਘਰ ਕੀ ਹੋਇਆ, ਪਰ ਇਦਾਂ ਦੀਆਂ ਸ਼ਰਾਰਤਾਂ ਹੁੰਦੀਆਂ because kirpan ਮਹਾਰਾਜ ਦੇ ਮੋਹਰਿਓਂ ਚੁੱਕੀ ਸੀ ਉਹਨਾਂ ਚੋਂ। ਤੇ ਤੁਹਾਨੂੰ ਪਤਾ ਫੇਰ ਇਹ ਗੱਲ ਚੱਲਦੀ ਵੀ ਸ਼ਸਤਰ ਆਪਾਂ ਨੂੰ ਰੱਖਣੇ ਨਹੀਂ ਚਾਹੀਦੇ, ਬਿਲਕੁਲ ਗਲਤ ਆ। ਸ਼ਸਤਰ ਆਪਣਾ ਰੱਖਣੇ ਆ, ਆਪਣਾ ਹੱਕ ਆ। ਇਹ ਤਾਂ ਗੁਰੂ ਸਾਹਿਬ ਨੇ ਆਪਾਂ ਨੂੰ ਗੱਲ ਸਿਖਾਈ ਸੀ। ਇਹ ਚੀਜ਼ਾਂ ਅਸੀਂ ਆਪ ਹੀ ਉੱਥੇ ਹੈਂਡਲ ਕਰ ਲੈਣਾ ਮੀਡੀਆ ਵਿੱਚ, ਪੋਲੀਟੀਸ਼ਨਾਂ ਵਿੱਚ, ਵੀ ਇਹ ਇੱਦਾਂ ਦੀ ਕੋਈ ਉੱਥੇ ਮੁਸ਼ਕਲ ਨਾ ਆਵੇ। ਪਰ ਉਹਨਾਂ ਨੇ ਸ਼ਰਾਰਤਾਂ ਇਦਾਂ ਦੀਆਂ ਕਰਾਉਣੀਆਂ, ਆਪਾਂ ਨੂੰ ਹੋਰ ਪਾਸੇ ਧਿਆਨ ਜਾਣਾ। ਪਰ ਜਿਹੜੀ ਆਪਣੀ ਰਾਜ ਦੀ ਗੱਲ ਆ, ਇਹੀ ਸੱਚੀ ਸ਼ਰਧਾਂਜਲੀ ਭਾਈ ਗਜਿੰਦਰ ਸਿੰਘ ਹੋਵੇ ਵੀ ਆਪਾਂ ਨੂੰ ਹਰ ਸਿੱਖ ਨੂੰ ਰਾਜ ਦੀ ਗੱਲ ਕਰਨੀ ਸੀ। ਰਾਜ ਆਪਾਂ ਕੀਤਾ, ਬੰਦਾ ਸਿੰਘ ਬਹਾਦਰ ਦਾ ਰਾਜ ਹੋਇਆ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੋਇਆ, ਤਾਂ ਹਰ ਗੁਰੂ ਘਰ ਵਿੱਚ ਆਪਾਂ ਦੋਹਰਾ ਪੜ੍ਹਦੇ ਹਾਂ, ਰਾਜ ਕਰੇਗਾ ਖਾਲਸਾ, ਹਰ ਗੁਰੂ ਘਰ। ਇਹ ਤਾਂ ਜਿੱਦਾਂ ਆਪਾਂ ਕਹਿੰਦੇ ਦਿਨ ਆ ਰਾਤ ਆਉਂਦਾ, ਸਿੱਖਾਂ ਨੇ ਰਾਜ ਕਰਨਾ ਹੀ ਆ, ਭੁੱਲ ਚੁੱਕ ਮਾਫ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।